ਸਤਿਕਾਰਯੋਗ ਸਰੋਤਿਓ, ਮੈਂ ਤੁਹਾਡੇ ਸਾਹਮਣੇ ਆਪਣੀ ਨਵੀਂ ਕਹਾਣੀ Panjali ਲੈ ਕੇ ਹਾਜ਼ਰ ਹੋਇਆ ਹਾਂ। ਉਮੀਦ ਹੈ ਕਿ ਮੇਰੀਆਂ ਪਹਿਲੀਆਂ ਕਹਾਣੀਆਂ ਦੀ ਤਰ੍ਹਾਂ ਤੁਹਾਨੂੰ ਇਹ ਕਹਾਣੀ ਵੀ ਪਸੰਦ ਆਵੇਗੀ। ਕਹਾਣੀ ਸੁਣਨ ਤੋਂ ਪਹਿਲਾਂ ਚੈਨਲ ਨੂੰ ਲਾਈਕ, ਸ਼ੇਅਰ ਅਤੇ ਸਬਸਕ੍ਰਾਈਬ ਕਰਨਾ ਕਦੇ ਨਾ ਭੁੱਲਣਾ। ਸੋ ਮੈਂ ਪੇਸ਼ ਕਰਨ ਜਾ ਰਿਹਾ ਆਪਣੀ ਨਵੀਂ ਕਹਾਣੀ Panjali। ਝੋਨਾ ਵੱਢਿਆ ਜਾ ਚੁੱਕਿਆ ਸੀ। ਅਸਮਾਨ ਵਿੱਚ ਹੋਏ ਧੂੰਏਂ ਦਾ ਗੁਬਾਰ ਚਾਰ ਕਣੀਆਂ ਨੇ ਲਾਹ ਸੁੱਟਿਆ ਸੀ। ਕਣਕਾਂ ਬੀਜੀਆਂ ਜਾ ਚੁੱਕੀਆਂ ਸਨ। ਚਾਰ ਕਣੀਆਂ ਨੇ ਕਿਤੇ-ਕਿਤੇ ਕਣਕਾਂ ਕਰੰਡ ਵੀ ਕਰ ਦਿੱਤੀਆਂ ਸਨ। ਕਣਕਾਂ ਹੌਲੀ-ਹੌਲੀ ਵੱਡੀਆਂ ਹੋ ਰਹੀਆਂ ਸਨ। ਗਿੱਠ-ਗਿੱਠ ਦੀਆਂ ਹੋਈਆਂ ਕਣਕਾਂ ਦੇ ਨਾਲ ਗੁੱਲੀ ਡੰਡੇ ਨੇ ਵੀ ਆਪਣਾ ਸਿਰ ਕੱਢ ਲਿਆ ਸੀ। ਕੋਈ-ਕੋਈ ਕੋਰ ਕਣਕ 'ਤੇ ਗੁੱਲੀ ਡੰਡੇ ਦੀ ਸਪਰੇਅ ਕਰਨ ਲੱਗ ਪਿਆ ਸੀ। ਕਣਕਾਂ ਨੂੰ ਪਾਣੀ ਲੱਗਣ ਦੀ ਤਿਆਰੀ ਹੋ ਰਹੀ ਸੀ। ਕੇਵਲ ਨੇ ਆਪਣੇ ਖੇਤ ਖਾਲ ਸਵਾਰ ਕੇ ਨੱਕੇ ਪੱਕੇ ਕਰ ਲਏ ਸਨ। ਕੋਠੇ ਕੋਲ ਪਏ ਮੰਜੇ 'ਤੇ ਉਹ ਵੀ ਖਾਲ ਨੂੰ ਮਿੱਟੀ ਲਾ ਕੇ ਟੇਢਾ ਹੋ ਗਿਆ ਸੀ। ਮੰਜੇ 'ਤੇ ਪਏ ਦੀ ਨਜ਼ਰ ਅਸਮਾਨ ਵੱਲ ਗਈ। ਤਿੱਤਰ ਖੰਭੀ ਬੱਦਲ ਇੱਕ ਨਾਲ ਟੁੱਟ ਕੇ ਦੂਸਰੇ ਨਾਲ ਜੁੜਦੇ ਜਾ ਰਹੇ ਸਨ। ਕੋਈ-ਕੋਈ ਛੋਟਾ ਬੱਦਲ ਵੱਡੇ ਬੱਦਲਾਂ ਨਾਲ ਮਿਲ ਰਿਹਾ ਸੀ। ਕੇਵਲ ਦੀ ਮਨੋਬਿਰਤੀ ਵਿੱਚ ਬੱਦਲ ਵੀ ਕਿਸਾਨਾਂ ਦੀ ਜ਼ਮੀਨ ਲੱਗ ਰਹੇ ਸਨ, ਜਿਹੜੇ ਛੋਟੇ-ਛੋਟੇ ਟੁਕੜੇ ਟੁੱਟ ਕੇ ਵੱਡੇ-ਵੱਡੇ ਟੱਕਾਂ ਵਿੱਚ ਜਾ ਰਲੇ ਸਨ। ਦੋ ਸਾਲਾਂ ਵਿੱਚ ਇਹ ਚੌਥੀ ਫਸਲ ਸੀ ਜਿਹੜੀ ਕੁਦਰਤ ਦੀ ਕਰੋਪੀ ਹੇਠ ਆ ਗਈ ਸੀ। ਪੱਕਣ 'ਤੇ ਆਏ ਝੋਨੇ 'ਤੇ ਮੀਂਹ ਪੈਣ ਲੱਗ ਪਿਆ ਸੀ। ਅੱਧੇ ਸਿੱਟੇ ਝੜ ਗਏ ਸਨ, ਬਾਕੀ ਝੋਨਾ ਬਦਰੰਗ ਹੋ ਗਿਆ ਸੀ। ਆੜ੍ਹਤੀਆਂ ਤੇ ਮੰਡੀ ਬੋਰਡ ਦੇ ਅਧਿਕਾਰੀਆਂ ਦੇ ਨਖਰਿਆਂ ਨੂੰ ਝੱਲ ਕਿਸਾਨਾਂ ਨੇ ਸਾਰੀ ਫਸਲ ਸਮੇਟ ਦਿੱਤੀ ਸੀ। ਮਾੜਾ ਬੰਦਾ ਐਵੇਂ ਨਹੀਂ ਮਰਦਾ, ਉਹਨੂੰ ਜਾਂ ਤਾਂ ਜਿਉਂਦੇ ਜਮਦੂਤ ਮਾਰਦੇ ਨੇ ਜਾਂ ਫਿਰ ਉਹ ਉੱਪਰ ਨੀਲੀ ਛਤਰੀ ਵਾਲਾ। ਆਪਣੇ ਮਨ ਨਾਲ ਗੱਲਾਂ ਕਰਦਾ ਕੇਵਲ ਮੰਜੇ 'ਤੇ ਬੈਠ ਗਿਆ। ਸੜਕ 'ਤੇ ਟਰੈਕਟਰ ਭੱਜਿਆ ਜਾ ਰਿਹਾ ਸੀ। ਟਰੈਕਟਰ 'ਤੇ ਚੱਲਦੀ ਟੇਪ 'ਤੇ ਜੱਟ ਮੌਜਾਂ ਕਰਦਾ ਏ ਗਾਣੇ ਨੂੰ ਸੁਣ ਕੇਵਲ ਦੇ ਮੂੰਹੋਂ ਆਪ ਮੁਹਾਰੇ ਨਿਕਲਿਆ, ਜੇ ਜੱਟ ਮੌਜਾਂ ਕਰਦਾ ਹੁੰਦਾ ਤਾਂ ਦੀਨੇ ਦੇ ਭੱਠੇ ਦਾ ਧੂੰਆਂ ਕਿਸੇ ਜੱਟ ਦੀ ਜ਼ਮੀਨ ਵਿੱਚੋਂ ਨਾ ਨਿਕਲਦਾ। ਫਿਰ ਦਰਸ਼ੀ ਵਿਚਾਰਾ ਰੱਸਾ ਲੈ ਕੇ ਗਲ ਵਿੱਚ ਨਾ ਪਾਉਂਦਾ। ਟਰੈਕਟਰ ਦੂਰ ਚਲਾ ਗਿਆ ਸੀ। ਪਿੰਡ ਵਿੱਚ ਆਲੂ ਤੇ ਪਿਆਜ਼ ਵੇਚਣ ਵਾਲਾ ਸਪੀਕਰ ਰਾਹੀਂ ਹੋਕਾ ਦੇ ਰਿਹਾ ਸੀ। ਆਵਾਜ਼ ਸੁਣ ਕੇਵਲ ਤੋਂ ਰਿਹਾ ਨਾ ਗਿਆ। ਜੱਟ ਤਾਂ ਆਪੇ ਫਾਹਾ ਲਊ। ਪਿੰਡਾਂ ਵਿੱਚ ਜਦ ਆਲੂ ਸਬਜ਼ੀ ਵੇਚਣ ਲੱਗ ਪਏ। ਪਹਿਲਾਂ ਮਹਾਜਨ ਲੋਕ ਹੀ ਇਹ ਚੀਜ਼ਾਂ ਖਰੀਦਦੇ ਸੀ। ਜੱਟ ਤਾਂ ਬਸ ਲੂਣ ਲੈਣ ਬਾਜ਼ਾਰ ਜਾਂਦੇ ਸੀ। ਉਸਨੇ ਗਾਲ੍ਹ ਕੱਢ ਥੁੱਕਿਆ। ਕੀਹਦੇ ਨਾਲ ਗੱਲਾਂ ਕਰਦਾਂ ਕੇਵਲਾ? ਵੱਟੋ-ਵੱਟੀ ਆਉਂਦੇ ਸਰਵਣ ਨੇ ਕਿਹਾ। ਮੈਂ ਕੀਹਦੇ ਨਾਲ ਗੱਲਾਂ ਕਰਨੀਆਂ ਨੇ ਬਾਈ, ਬੱਸ ਆਪਣੇ ਦਿਲ ਦੀ ਭੜਾਸ ਕੱਢਦਾਂ ਸਪੀਕਰ ਵਾਲੇ ਦੇ ਬੋਲਾਂ ਨਾਲ। ਉਹ ਬੈਠਣ ਦਾ ਇਸ਼ਾਰਾ ਕਰਕੇ ਬੋਲਿਆ। ਸਰਵਣ ਮੰਜੇ ਦੀ ਬਾਹੀ 'ਤੇ ਬਹਿੰਦਾ ਕਹਿਣ ਲੱਗਾ, ਦੇਖ ਲਾ ਬਈ ਕੇਵਲ, ਕਦੇ ਨਹੀਂ ਸੁਣਿਆ ਤੀ ਬਈ ਗੁੱਲੀ ਡੰਡਾ। ਹੁਣ ਮੈਂ ਸਾਡੇ ਸਾਰੇ ਖੇਤ ਦਾ ਗੇੜਾ ਕੱਢ ਕੇ ਆਇਆ, ਥਾਂ ਥਾਂ 'ਤੇ ਐਂ ਲੱਗਦਾ ਜਿਵੇਂ ਕਿਸੇ ਨੇ ਛਿੱਟਾ ਦਿੱਤਾ ਹੋਵੇ। ਕੰਜਰ ਤਾਂ ਬਾਂਸਾਂ ਵਾਂਗੂ ਵਧਿਆ ਆਉਂਦਾ। ਕਣਕ ਤਾਂ ਅੱਧੀ ਲੁਕੋਈ ਪਈ ਆ ਸੱਜਰੇ ਪ੍ਰਾਹੁਣੇ ਨੇ। ਦਵਾਈਆਂ ਵੀ ਹੁਣ ਕੰਮ ਨਹੀਂ ਕਰਦੀਆਂ। ਅਖੇ ਹਰੀ ਕ੍ਰਾਂਤੀ ਆ ਗਈ, ਤਗੜੇ ਮਰਾਉਂਦੀ ਨੇ ਮਸ਼ੀਨਰੀ ਵਧਾਤੀ, ਲੋਕ ਹੱਥਲ ਕਰਕੇ ਰੱਖਤੇ। ਆਹ ਰੋਟਾਵੇਟਰ ਨੇ ਤਾਂ ਕਣਕ ਗੁੱਡਣੋਂ ਹੀ ਬੰਦ ਕਰਤੀ। ਕੇਵਲ ਨੇ ਨਵੀਆਂ ਕਾਢਾਂ ਨੂੰ ਕੋਸਿਆ। ਸਾਂਝਾਂ ਖਤਮ ਕਰਤੀਆਂ ਬਈ। ਕਦੇ ਬੀੜੀਆਂ ਕਰਦੇ ਸੀ ਵੀ ਚਾਰ ਦਿਨ ਸਾਡੇ ਲਵਾ ਦੇ, ਹਾੜੀਆਂ ਵੱਢ ਦੇ, ਦਾਣੇ ਕੱਢ ਦੇ, ਕਣਕਾਂ ਗੁੱਡ ਦੇ, ਬਸ ਹੁਣ ਤਾਂ ਗੱਲਾਂ ਹੀ ਰਹਿ ਗਈਆਂ। ਸਰਬਣ ਬੋਲਿਆ। ਦੂਜਾ ਆਹ ਨਵੇਂ ਰਿਵਾਜਾਂ ਨੇ, ਵਿਆਹ ਵੱਡੇ ਪੈਲਸ 'ਚ ਹੋਵੇ, ਸਾਲਾ ਪਤਾ ਨਹੀਂ ਦੁਨੀਆ ਨੂੰ ਕੀ ਹੋਈ ਜਾਂਦਾ। ਕੇਵਲ ਨੇ ਬਦਲਦੇ ਸਮਾਜ 'ਤੇ ਤੰਜ ਕੱਸਿਆ। ਬਈ ਕਰਜ਼ਾ ਵੀ ਇਹਨਾਂ ਕਰਕੇ ਹੀ ਚੜ੍ਹਿਆ, ਨਹੀਂ ਤਾਂ ਬੰਤ ਬੋਲਾ ਸਾਰੇ ਪਿੰਡ ਦੀ ਜ਼ਮੀਨ ਇੱਕ ਟਰੈਕਟਰ ਨਾਲ ਵਾਹ ਦਿੰਦਾ ਸੀ। ਹੁਣ ਘਰ ਘਰ ਖੜ੍ਹੇ ਨੇ। ਉੱਪਰੋਂ ਆਹ ਵੱਡੇ ਵੱਡੇ ਡੈਕ ਲਾ ਕੇ ਦੱਸੋ ਵੀ ਤੁਸੀਂ ਕਿਹੜੇ ਵਿਆਹਾਂ 'ਤੇ ਜਾਣਾ, ਕਿਹੜੇ ਤੁਹਾਡੇ ਐਡੇ ਵੱਡੇ ਵੱਡੇ ਫਾਰਮ ਨੇ ਵੀ ਜਿੱਥੇ ਚਾਰ ਚਾਰ ਘੰਟੇ ਬਾਅਦ ਟਰੈਕਟਰ ਮੁੜੂਗਾ। ਸਰਬਣ ਬੋਲਿਆ। ਬਸ ਬਾਈ, ਪਾਣੀ ਸਿਰ ਉੱਪਰੋਂ ਲੰਘ ਗਿਆ। ਦੂਜਾ ਰੱਬ ਵੀ ਵੈਰੀ ਬਣ ਗਿਆ, ਕਦੇ ਕਣੀ ਨਾ ਪਾਵੇ, ਜਦ ਫਸਲ ਆਉਂਦੀ ਆ ਕੰਜਰ ਦਾ ਝਈਆਂ ਲੈ ਲੈ ਪਊ। ਕੇਵਲ ਨੇ ਰੱਬ 'ਤੇ ਗਿਲਾ ਕੀਤਾ। ਉਹ ਦੋਵੇਂ ਜਣੇ ਪਿੰਡ ਸਰਪੰਚੀ ਤੇ ਖੇਤੀ ਦੀਆਂ ਗੱਲਾਂ ਕਰਦੇ ਰਹੇ। ਦੁੱਖ ਸੁੱਖ ਦੀਆਂ ਗੱਲਾਂ ਵਿੱਚ ਪਤਾ ਹੀ ਨਾ ਲੱਗਿਆ ਕਦੋਂ ਦੋ ਵੱਜ ਗਏ। ਘੜੀ ਦੇਖਦਾ ਕੇਵਲ ਬੋਲਿਆ, ਚੰਗਾ ਵੀ ਸਰਬਣਾ, ਚੱਲੀਏ ਪਿੰਡਾਂ ਨੂੰ, ਡੰਗਰਾਂ ਨੂੰ ਪੱਠੇ ਪਾਉਣ ਦਾ ਟਾਈਮ ਹੋ ਗਿਆ, ਨਾਲੇ ਚਾਹ ਪੀ ਆਈਏ। ਦੋਵੇਂ ਉੱਠੇ ਤੇ ਪਿੰਡ ਨੂੰ ਤੁਰ ਪਏ। ਹਫ਼ਤੇ ਤੋਂ ਉੱਪਰ ਦਾ ਸਮਾਂ ਹੋ ਗਿਆ ਸੀ। ਬੈਂਕ ਵਾਲੇ ਦੋ ਵਾਰੀ ਗੇੜਾ ਵੀ ਮਾਰ ਗਏ ਸਨ। ਕੇਵਲ ਤੋਂ ਕੋਈ ਵਸੀਲਾ ਨਾ ਬਣਿਆ। ਆੜ੍ਹਤੀਆ ਪਹਿਲਾਂ ਹੀ ਜਵਾਬ ਦੇਈ ਬੈਠਾ ਸੀ। ਦੂਜਾ ਰੱਬ ਵੈਰੀ ਬਣ ਸਾਰੇ ਪਿੰਡ 'ਤੇ ਚੜ੍ਹ ਚੜ੍ਹ ਆਉਂਦਾ ਸੀ। ਬੈਂਕ ਤੋਂ ਕਰਾਇਆ ਪਸ਼ੂਆਂ ਲਈ ਲੋਨ ਵੀ ਮੋੜਿਆ ਨਹੀਂ ਜਾ ਰਿਹਾ ਸੀ। ਦੋ ਲੱਖ ਦਾ ਲੋਨ ਕਦੋਂ ਚਾਰ ਦਾ ਹੋ ਗਿਆ, ਉਸਨੂੰ ਪਤਾ ਹੀ ਨਾ ਲੱਗਿਆ। ਕਦੇ-ਕਦੇ ਸਾਲਾ ਦਿਲ ਕਰਦਾ ਕਿੱਲਾ ਵੇਚ ਕੇ ਸਾਰੇ ਪੈਸੇ ਤਾਰ ਦੇਵਾਂ, ਫਿਰ ਫਾਰਗ ਹੋ ਕੇ ਬਸ ਆਪਣੇ ਜੋਗੇ ਹੀ ਕਰੀਏ। ਆਪਣੀ ਬੇਬੇ ਨੂੰ ਕੇਵਲ ਕਹਿੰਦਾ, ਨਾ ਪੁੱਤ ਨਾ, ਜੇ ਟੁਕੜੇ ਨੂੰ ਵਾਢਾ ਪੈ ਜੇ ਤਾਂ ਉਹ ਰੁਕਦਾ ਨਹੀਂ, ਫਿਰ ਤਾਂ ਹੱਥ ਖਾਲੀ ਹੀ ਰਹਿੰਦੇ ਨੇ, ਫਿਰ ਤਾਂ ਸ਼ਰਮ ਲਹਿ ਜਾਂਦੀ ਆ। ਤੇਰੇ ਬਾਪੂ ਨੇ ਦੇਖ ਲਾ ਬਹੁਤ ਔਖੀ ਸਾਂਭ ਕੇ ਰੱਖੀ ਆ। ਸਾਊ ਐਵੇਂ ਨਹੀਂ ਕਰੀਂਦਾ, ਨਾਲੇ ਚੜ੍ਹਦੇ ਲਹਿੰਦੇ ਤਾਂ ਦੁਨੀਆ 'ਤੇ ਹੀ ਨੇ। ਬੇਬੇ ਸਮਝਾਉਂਦੀ। ਪਰ ਕੋਈ ਹੀਲਾ ਵੀ ਤਾਂ ਹੋਵੇ ਬੇਬੇ। ਕੇਵਲ ਨੇ ਅੰਦਰਲਾ ਦੁੱਖ ਫਰੋਲਿਆ। ਜ਼ਮੀਨ ਕਹਿੰਦੀ ਆ ਮੈਂ ਤੈਨੂੰ ਫਸੇ ਨੂੰ ਛੁਡਾ ਲੂੰ, ਜੇ ਮੈਂ ਖੁੱਸ ਗਈ ਤੂੰ ਨਹੀਂ ਮੈਨੂੰ ਲੈ ਸਕਦਾ। ਕਹਿੰਦੇ ਕਰਜ਼ਾ ਤਾਂ ਚੰਦ ਸੂਰਜ ਨੇ ਵੀ ਦੇਣਾ। ਬੇਬੇ ਨੇ ਸਮਝਾਇਆ।
ਕੇਵਲ ਦੋ ਭੈਣਾਂ ਦਾ ਭਰਾ ਸੀ। ਬਾਪੂ ਥੋੜ੍ਹੀ ਪੈਲੀ ਨਾਲ ਸਾਰੀ ਉਮਰ ਮਿੱਟੀ ਨਾਲ ਮਿੱਟੀ ਹੁੰਦਾ ਰਿਹਾ। ਬੱਚਿਆਂ ਨੂੰ ਵਧੀਆ ਪਰਵਰਿਸ਼ ਦਿੰਦਾ ਤੇ ਪੜ੍ਹਾਉਂਦਾ ਰਿਹਾ। ਪਿੰਡ ਵਿੱਚ ਪੰਜਵੀਂ ਤੋਂ ਬਾਅਦ ਪੜ੍ਹਾਈ ਦਾ ਕੋਈ ਨੇੜੇ ਸਕੂਲ ਨਾ ਹੋਣ ਕਰਕੇ ਕੁੜੀਆਂ ਹਟਾ ਲਈਆਂ ਸਨ। ਕੇਵਲ ਨੂੰ ਪੜ੍ਹਨ ਲਈ ਪੰਜ ਕਿਲੋਮੀਟਰ ਦੂਰ ਦੂਸਰੇ ਸਕੂਲ ਵਿੱਚ ਲਾ ਦਿੱਤਾ। ਗਰਮੀਆਂ ਦਾ ਮੌਸਮ, ਉੱਪਰੋਂ ਤੁਰ ਕੇ ਆਉਣਾ ਜਾਣਾ, ਧੂਹ ਘੜੀਸ ਕਰਦਾ ਕੇਵਲ ਅੱਠ ਪਾਸ ਕਰ ਨੌਵੀਂ ਵਿੱਚ ਦਾਖਲ ਹੋ ਗਿਆ ਸੀ। ਸਕੂਲੋਂ ਆਉਂਦੇ ਦੇ ਅਵਾਰਾ ਡੰਗਰ ਨੇ ਟੱਕਰ ਮਾਰ ਕੇ ਲੱਤ ਤੋੜ ਦਿੱਤੀ ਸੀ। ਮੁੜ ਕਈ ਮਹੀਨੇ ਉਹ ਸਕੂਲ ਨਾ ਗਿਆ। ਤਿੰਨ ਮਹੀਨੇ ਘਰੇ ਰਹਿਣ ਕਰਕੇ ਜਦੋਂ ਕੇਵਲ ਦੁਬਾਰਾ ਸਕੂਲ ਗਿਆ ਤਾਂ ਉਹਦਾ ਮਨ ਨਾ ਲੱਗਿਆ। ਵਿਹਲਾ ਰਹਿਣ ਕਰਕੇ ਕੇਵਲ ਪੜ੍ਹਾਈ ਤੋਂ ਆਕੀ ਹੋ ਗਿਆ ਸੀ। ਪਰਿਵਾਰ ਦਾ ਵਧੀਆ ਠਕ-ਠਕੀਆ ਚੱਲ ਰਿਹਾ ਸੀ। ਛੋਟੀ ਭੈਣ ਦੇ ਵਿਆਹ ਦੇ ਫੜੇ ਚਾਰ ਪੈਸੇ ਦਿਨ ਦੁੱਗਣੇ ਰਾਤ ਚੌਗਣੇ ਹੋ ਰਹੇ ਸਨ। ਦੂਜਾ ਕੇਵਲ ਦਾ ਬਾਪੂ ਜਿਉਣਾ ਮੰਜੇ 'ਤੇ ਪੈ ਗਿਆ ਸੀ। ਜਿੱਥੇ ਦੋਵੇਂ ਬਾਪ ਪੁੱਤ ਰਲ ਖੇਤੀ ਕਰਦੇ ਸਨ, ਹੁਣ ਇਕੱਲੇ ਕੇਵਲ ਤੋਂ ਨਾ ਹੁੰਦੀ, ਸਗੋਂ ਕੋਈ ਦਿਹਾੜੀਦਾਰ ਲਗਾ ਕੇ ਕੰਮ ਹੁੰਦਾ। ਬੱਚੇ ਅਜੇ ਉਸਦੇ ਛੋਟੇ ਸਨ। ਛੇ ਮਹੀਨੇ ਮੰਜੇ ਦਾ ਸਵਾਰ ਹੋ ਕੇ ਜਿਉਣ ਸਿੰਘ ਆਪਣਾ ਜੱਗ ਤੋਂ ਸੀਰ ਮੁਕਾ ਗਿਆ। ਛੋਟੀ ਕੁੜੀ ਜਣੇਪਾ ਕੱਟਣ ਆਈ ਤੇ ਕਾਫੀ ਪੈਸੇ ਲੱਗ ਗਏ ਸਨ। ਵਧੀ ਹੋਈ ਕਬੀਲਦਾਰੀ, ਉੱਪਰੋਂ ਆਏ ਖਰਚੇ ਨੇ ਕੇਵਲ ਨੂੰ ਸੋਚਣ ਜੋਗਾ ਹੀ ਬਣਾ ਕੇ ਰੱਖ ਦਿੱਤਾ ਸੀ। ਪਿਛਲੇ ਤਿੰਨ ਸਾਲਾਂ ਤੋਂ ਲਗਾਤਾਰ ਫਸਲਾਂ 'ਤੇ ਭਾਰ ਹੋਣ ਕਰਕੇ ਰੱਬ ਵੀ ਗਿਣ-ਗਿਣ ਬਦਲੇ ਲੈ ਰਿਹਾ ਸੀ। ਕਣਕ ਦੀ ਫਸਲ ਲਹਿ ਲਹਾਉਂਦੀ ਸੀ। ਕਣਕਾਂ ਅਜੇ ਹਰੇ ਤੋਂ ਰੰਗ ਵਟਾ ਸੋਨੇ ਰੰਗੀਆਂ ਹੋ ਰਹੀਆਂ ਸਨ। ਪਤਾ ਨਹੀਂ ਕਿੱਧਰੋਂ ਬੱਦਲ ਚੜ੍ਹ ਕੇ ਆਇਆ, ਮਿੰਟਾਂ ਵਿੱਚ ਪੱਕਣ 'ਤੇ ਆਈ ਕਣਕ 'ਤੇ ਗੜੇਮਾਰੀ ਕਰ ਬੱਦਲ ਪੱਤਰੇ ਵਾਚ ਗਿਆ। ਉਹ ਗੜੇਮਾਰੀ ਫਸਲ 'ਤੇ ਨਹੀਂ, ਕੇਵਲ ਦੀ ਪਿੱਠ 'ਤੇ ਹੋਈ ਸੀ, ਜਿਹੜੀ ਉਹਦੀ ਰੀੜ੍ਹ ਨੂੰ ਤੋੜਨ ਵਿੱਚ ਕਸਰ ਨਹੀਂ ਛੱਡ ਕੇ ਗਈ ਸੀ। ਵਧੇ ਹੋਏ ਕਰਜ਼ੇ ਤੇ ਫਸਲ ਦੇ ਘਾਟੇ ਨੇ ਕੇਵਲ ਨੂੰ ਤੋੜ ਕੇ ਰੱਖ ਦਿੱਤਾ ਸੀ। ਵਿਜੇ ਆੜ੍ਹਤੀਏ ਦੇ ਬੋਲ ਉਹਨੂੰ ਬਾਰ-ਬਾਰ ਕੰਨੀਂ ਸੁਣਦੇ, ਕੇਵਲ ਭਾਈ, ਮੇਰਾ ਵੀ ਹੁਣ ਮੁਸ਼ਕਲ ਆ, ਤੂੰ ਮੇਰੇ ਨਾਲ ਹਿਸਾਬ ਕਰ, ਥੋੜ੍ਹਾ ਭਾਰ ਘਟਾ, ਮੇਰਾ ਭਾਈ ਔਖਾ, ਕਿੱਥੇ ਦੁਕਾਨਦਾਰੀ ਚੱਲਦੀ ਆ, ਕੋਈ ਖੂੰਜਾ ਸਿੱਧਾ ਕਰ ਲੈ ਭਾਈ, ਮੈਨੂੰ ਚਿੰਤਾ ਮੁਕਤ ਕਰ। ਕਹਿੰਦਾ ਇੱਕੋ ਗੱਲ ਵਿੱਚ ਆੜ੍ਹਤੀਆ ਹੱਥ ਖੜ੍ਹੇ ਕਰ ਗਿਆ ਸੀ। ਸਾਰੇ ਪਿੰਡ ਦੀ ਕਬੀਲਦਾਰੀ ਹੀ ਉਲਝੀ ਪਈ ਸੀ। ਜ਼ਮੀਨ ਕੋਈ ਕੌਡੀਆਂ ਦੇ ਭਾਅ ਵੀ ਨਹੀਂ ਖਰੀਦ ਰਿਹਾ ਸੀ। ਸਾਰਿਆਂ ਦੀ ਕਬੀਲਦਾਰੀ ਇੱਕੋ ਬਰਾਬਰ ਸੀ। ਵੱਡੇ ਘਰਾਂ ਦੀਆਂ ਵੱਡੀਆਂ ਮਿਰਚਾਂ ਵਾਲੀ ਗੱਲ ਹੋਈ ਪਈ ਸੀ। ਵੱਡੇ ਕਾਰੋਬਾਰ ਦੇ ਵੱਡੇ ਘਾਟੇ ਸਨ। ਮੁਰਗੀ ਨੂੰ ਤਾਂ ਤੱਕਲੇ ਦਾ ਦਾਗ ਹੀ ਬਥੇਰਾ ਹੁੰਦਾ ਵਾਲੀ ਗੱਲ ਕੇਵਲ ਨਾਲ ਹੋਈ ਪਈ ਸੀ, ਜਿਸ ਦੇ ਦਾਗ ਨਾਲ ਕੇਵਲ ਮਰ ਰਿਹਾ ਸੀ। ਬੈਂਕ ਵਾਲੇ ਲੋਨ ਲਈ ਘਰ-ਘਰ ਗੇੜਾ ਮਾਰਨ ਲੱਗ ਪਏ ਸਨ। ਸਰਕਾਰ ਨੇ ਕਿਸਾਨਾਂ ਦੀ ਬਿਹਤਰੀ ਲਈ ਖੇਤੀਬਾੜੀ ਦੇ ਸੰਦਾਂ ਲਈ, ਪਸ਼ੂਆਂ ਤੇ ਹੋਰ ਮਸ਼ੀਨਰੀ ਲਈ ਲੋਨ ਦੇਣੇ ਸ਼ੁਰੂ ਕਰ ਦਿੱਤੇ ਸਨ। ਕੇਵਲ ਨੇ ਵੀ ਆੜ੍ਹਤੀਏ ਤੋਂ ਛੁਟਕਾਰਾ ਪਾਉਣ ਲਈ ਪਸ਼ੂਆਂ 'ਤੇ ਲੋਨ ਅਤੇ ਬੈਂਕ ਦੀ ਲਿਮਟ ਕਰਾ ਛੇ ਲੱਖ ਕਢਾ ਲਏ ਸਨ। ਲੋਨ ਪਾਸ ਕਰਦੇ ਸਮੇਂ ਬੈਂਕ ਵਾਲਾ ਮੈਨੇਜਰ ਐਨਕਾਂ ਨੱਕ 'ਤੇ ਕਰਦਾ ਬੋਲਿਆ ਸੀ, ਕੇਵਲ ਸਿੰਘ ਜੀ, ਭਾਈ ਸਮੇਂ ਨਾਲ ਸਰਕਾਰ ਦੇ ਪੈਸੇ ਮੋੜਦਾ ਰਹੀਂ, ਨਹੀਂ ਤਾਂ ਇਹ ਤੈਨੂੰ ਪਤਾ ਹੀ ਆ, ਗੌਰਮਿੰਟ ਗੌਰ ਕਰਨ 'ਤੇ ਮਿੰਟ ਨਹੀਂ ਲਾਉਂਦੀ। ਆੜ੍ਹਤੀਏ ਤੋਂ ਸੁਰਖਰੂ ਹੋ ਕੇਵਲ ਨੇ ਚਾਰ ਮੱਝਾਂ ਲਈਆਂ ਤੇ ਉਸ ਦਾ ਵਧੀਆ ਗੁਜ਼ਾਰਾ ਹੋਣ ਲੱਗ ਪਿਆ ਸੀ। ਜੱਟਾਂ ਦੇ ਘਾਟੇ ਵਿਰਲਾ ਹੀ ਜਾਣੇ ਵਾਲੀ ਗੱਲ ਕੇਵਲ ਨਾਲ ਹੋਈ। ਫਸਲ 'ਤੇ ਪਈ ਗੜ੍ਹੀਮਾਰੀ ਨੇ ਉਸ ਦਾ ਸਾਰਾ ਢਾਂਚਾ ਹੀ ਹਿਲਾ ਦਿੱਤਾ ਸੀ। ਦੂਜਾ ਕਿੱਲੇ 'ਤੇ ਖੜ੍ਹੀ ਸੱਜਰ ਸੂਈ ਮੱਝ ਪਲਾਂ ਵਿੱਚ ਹੀ ਢੇਰੀ ਹੋ ਗਈ। ਇੱਕੋ ਹੱਲੇ ਹੋਏ ਦੋ ਘਾਟੇ ਉਸਨੇ ਤਕੜੇ ਦਿਲ ਨਾਲ ਸਹਾਰ ਲਏ। ਬੱਚਿਆਂ ਦੇ ਮੂੰਹੋਂ ਦੁੱਧ ਚਲਿਆ ਗਿਆ। ਦੁੱਧ ਦੇ ਪ੍ਰਬੰਧ ਲਈ ਖੜ੍ਹੇ ਪੈਰ ਨਵਾਂ ਪਸ਼ੂ ਲੈਣਾ ਪਿਆ, ਜਿਸ ਨਾਲ ਉਸਦੀ ਪੰਡ ਵਿਜੇ ਆੜ੍ਹਤੀਏ ਕੋਲ ਦੁਬਾਰਾ ਹੋਰ ਵੱਡੀ ਹੋ ਗਈ ਸੀ। ਬਾਪੂ, ਮੈਂ ਕਿਹੜਾ ਪੜ੍ਹ ਕੇ ਡੀ ਸੀ ਲੱਗਣਾ, ਤੇਰੇ ਨਾਲ ਹੀ ਖੇਤੀ ਕਰੂੰਗਾ, ਕੇਵਲ ਦੇ ਮੁੰਡੇ ਬੰਟੀ ਨੇ ਕਿਹਾ ਸੀ। ਕੇਵਲ ਨੇ ਪੈਰੋਂ ਜੁੱਤੀ ਕੱਢੀ ਤੇ ਬੰਟੀ ਦੇ ਮਾਰਦਾ ਹਟ ਗਿਆ ਤੇ ਫਿਰ ਮੋੜ ਕੇ ਉਸਨੇ ਜੁੱਤੀ ਪੈਰੀਂ ਪਾ ਲਈ। ਉਸਨੂੰ ਆਪਣਾ ਬਾਪੂ ਯਾਦ ਆ ਗਿਆ, ਜਦੋਂ ਕੇਵਲ ਨੇ ਬਾਪੂ ਨੂੰ ਕਿਹਾ ਸੀ, ਬਾਪੂ ਮੈਂ ਬਲਦ ਤਾਂ ਬਣਾ ਲਏ, ਤੂੰ ਪੰਜਾਲ਼ੀ ਬਣਾ ਦੇਵੀਂ, ਮੈਂ ਵੀ ਤੇਰੇ ਨਾਲ ਤੱਤਾ ਤੱਤਾ ਹਾ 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 ਕਰੂੰਗਾ। ਜਿਉਣੇ ਨੇ ਆਹ ਸੁਣੀ ਨਾ ਤਾਹ ਸੁਣੀ, ਪਰਾਣੀ ਸਿੱਧੀ ਕੇਵਲ ਦੀ ਪਿੱਠ 'ਤੇ ਮਾਰੀ। ਲੇਰਾਂ ਮਾਰਦਾ ਕੇਵਲ ਪਿੰਡ ਨੂੰ ਭੱਜ ਗਿਆ ਸੀ। ਘਰੇ ਆਏ ਜਿਉਣੇ ਨੂੰ ਉਸਦੀ ਘਰਵਾਲੀ ਅਰਦਾਸ ਕੌਰ ਨੇ ਕਿਹਾ ਸੀ, ਦੇਖ ਕਿਵੇਂ ਮੁੰਡੇ ਦੇ ਲਾਸ਼ ਪਾਈ ਆ, ਫਿਰ ਕੀ ਹੋਇਆ ਜੇ ਪੰਜਾਲ਼ੀ ਬਣਾਉਣ ਨੂੰ ਕਿਹਾ ਤੇ। ਜਿਉਣਾ ਉੱਚੀ ਉੱਚੀ ਬੋਲਣ ਲੱਗਿਆ, ਮੈਂ ਇਹਨੂੰ ਪੜ੍ਹਾ ਕੇ ਚਾਰ ਪੈਸੇ ਦੀ ਕਾਰ 'ਤੇ ਲਾਉਣਾ, ਉੱਤਮ ਖੇਤੀ ਵਾਲਾ ਕੰਮ ਗਿਆ, ਹੁਣ ਖੇਤੀ ਖਸਮਾਂ ਸੇਤੀ ਹੋ ਗਈ ਅਰਦਾਸ ਕੌਰੇ, ਮਿੱਟੀ ਨਾਲ ਮਿੱਟੀ ਹੋ ਕੇ ਬਸ ਰੋਟੀ ਜੁੜਦੀ ਆ, ਆਹ ਮਹਿਲ ਅਟਾਰੀਆਂ ਨਹੀਂ ਬਣਦੇ, ਕਹਿ ਕੇ ਜਿਉਣੇ ਨੇ ਥੁੱਕਿਆ ਸੀ। ਅਰਦਾਸ ਕੌਰ ਨੇ ਮੁੰਡੇ ਨੂੰ ਕੁੱਛੜ 'ਚ ਲੈ ਕੇ ਸਮਝਾਇਆ, ਪੁੱਤ ਪੜ੍ਹ ਲੈ, ਨਹੀਂ ਤਾਂ ਤੇਰੇ ਗਲ ਜੇ ਪੰਜਾਲੀ ਪੈ ਗਈ ਫਿਰ ਤਾਂ ਮਰ ਕੇ ਹੀ ਉਤਰੂ। ਉਸਨੇ ਅੱਖਾਂ ਪੂੰਝੀਆਂ ਸਨ। ਅਸਲ ਵਿੱਚ ਕੇਵਲ ਨੇ ਖੇਤ ਵਿੱਚ ਪਿੱਪਲ ਦੇ ਪੱਤੇ ਤੋੜ ਕੇ ਦੋ ਬਲਦ ਬਣਾ ਲਏ ਸਨ, ਜਿਨ੍ਹਾਂ ਨਾਲ ਉਹ ਆਪਣੇ ਬਾਪੂ ਦੀ ਨਕਲ ਕਰਕੇ ਖੇਤੀ ਕਰਨੀ ਚਾਹੁੰਦਾ ਸੀ। ਬੰਟੀ, ਤੂੰ ਚੁੱਪ ਕਰਕੇ ਪੜ੍ਹ ਲੈ, ਹੁਣ ਤਾਂ ਪਿੰਡ 'ਚ ਸਕੂਲ ਵੱਡਾ ਹੋ ਗਿਆ, ਕਹਿੰਦੇ ਕੇਵਲ ਨੇ ਆਪਣੀ ਪਿੱਠ 'ਤੇ ਹੱਥ ਫੇਰਿਆ। ਉਸਨੂੰ ਆਪਣੇ ਬਾਪ ਦੀ ਮਾਰੀ ਪਰਾਣੀ ਦਾ ਦਰਦ ਮਹਿਸੂਸ ਹੋਇਆ। ਦਿਨ ਬੀਤ ਰਹੇ ਸਨ। ਉੱਪਰ ਹੇਠਾਂ ਕਰ ਕੇਵਲ ਨੇ ਛੇ ਮਹੀਨੇ ਟਪਾ ਲਏ ਸਨ। ਬੈਂਕ ਦਾ ਵਿਆਜ ਭਰ ਕੇ ਉਸਨੇ ਡੰਗ ਟਪਾ ਲਿਆ। ਇੱਕ ਮੁੱਠੀ ਚੁੱਕ ਦੂਜੀ ਤਿਆਰ ਵਾਲੀ ਗੱਲ ਹੋ ਗਈ ਸੀ। ਝੋਨਾ ਪੱਕਣ 'ਤੇ ਆ ਗਿਆ ਸੀ। ਅੱਸੂ ਬਲੀਆ ਚੜ੍ਹ ਕੇ ਆਇਆ। ਸਾਰੇ ਇਲਾਕੇ ਦੇ ਵਿੱਚ ਝੋਨੇ ਹੇਠ ਪਾਣੀ ਹੀ ਪਾਣੀ ਕਰ ਗਿਆ। ਖੜ੍ਹੀ ਫਸਲ ਝੜ ਗਈ, ਰੰਗ ਬਦਰੰਗ ਹੋ ਗਿਆ। ਕਰਜ਼ੇ ਦੇ ਦੈਂਤ ਨੇ ਫੇਰ ਅੱਖਾਂ ਕੱਢ ਮੂੰਹ ਖੋਲ੍ਹ ਲਿਆ ਸੀ। ਇਸ ਵਾਰ ਪਤਾ ਨਹੀਂ ਕਿੰਨੇ ਕੇਵਲਾਂ ਦੀ ਬਲੀ ਉਸਨੇ ਲੈਣੀ ਸੀ।
ਦੇਖ ਲਾ ਵੀ ਸਰਬਣਾ, ਆਪਾਂ ਬਾਪੂ ਤੋਂ ਭਾਪੇ ਤੇ ਭਾਪੇ ਤੋਂ ਡੈਡੀ ਤੱਕ ਆ ਗਏ। ਕਿਸਾਨਾਂ ਦੀ ਜੂਨ ਬੁਰੀ ਦੀ ਬੁਰੀ ਹੀ ਰਹੀ। ਕਦੇ ਰੇਹ, ਕਦੇ ਸਪਰੇਅ, ਆ ਐਤਕੀਂ ਸਾਲਾ ਗੁੱਲੀ ਡੰਡਾ। ਕਹਿੰਦੇ ਕੇਵਲ ਨੇ ਭੂਤਕਾਲ ਤੋਂ ਵਰਤਮਾਨ ਦਾ ਹਾਲ ਦੱਸਿਆ। ਇੱਕੀਵੀਂ ਸਦੀ ਕਾਹਦੀ ਆਈ ਐ, ਆਪਣੇ ਤੇ ਤਾਂ ਸਾਲਾ ਭਾਰ ਹੀ ਚੜ੍ਹਿਆ। ਕਹਿੰਦੇ ਸਰਬਣ ਨੇ ਗਾਲ੍ਹ ਕੱਢੀ। ਦਿੱਲੀ ਦਾ ਕਿਸਾਨ ਅੰਦੋਲਨ ਜਿੱਤਿਆ ਜਾ ਚੁੱਕਿਆ ਸੀ। ਕਿਸਾਨੀ ਤਕਰੀਰਾਂ ਸੁਣ ਸਾਰੇ ਕਿਸਾਨਾਂ ਵਿੱਚ ਨਵਾਂ ਜਲੌ ਆ ਗਿਆ ਸੀ। ਕਿਸਾਨ ਆੜ੍ਹਤੀ ਦੀ ਭਾਈਚਾਰਕ ਸਾਂਝ ਵੱਧ ਗਈ ਸੀ। ਜੇ ਅੱਖਾਂ ਫੇਰੀਆਂ ਉਹ ਬੈਂਕਾਂ ਨੇ ਫੇਰੀਆਂ ਸਨ। ਉਹ ਕਿਸਾਨਾਂ ਦੀਆਂ ਤਕਲੀਫਾਂ ਨੂੰ ਨਹੀਂ ਸਮਝ ਰਹੀਆਂ ਸਨ। ਨਿੱਤ ਥਾਣੇ, ਤਹਿਸੀਲਾਂ ਤੇ ਬੈਂਕਾਂ ਅੱਗੇ ਧਰਨੇ ਲੱਗਦੇ ਸਨ। ਦਰਵਾਜ਼ੇ ਇਕੱਠ ਹੋ ਰਿਹਾ ਸੀ। ਕਿਸਾਨ ਯੂਨੀਅਨ ਦਾ ਧੰਨਾ ਪ੍ਰਧਾਨ ਥੜ੍ਹੇ ਤੇ ਬੋਲ ਰਿਹਾ ਸੀ। ਕੇਵਲ ਵੀ ਹਜੂਮ ਵਿੱਚ ਜਾ ਕੇ ਸੁਣਨ ਲੱਗਿਆ। ਕਿਸਾਨ ਵੀਰੋ, ਚੱਕ ਪਿੰਡ ਦਾ ਕਿਸਾਨ ਦਵਾਈ ਪੀ ਕੇ ਮਰ ਗਿਆ, ਕਿਉਂਕਿ ਬੈਂਕ ਦਾ ਕਰਜ਼ਾ ਉਹ ਮੋੜ ਨਾ ਸਕਿਆ। ਸਾਨੂੰ ਸਭ ਨੂੰ ਪਤਾ ਕਿ ਕਿਸਾਨ ਦੀ ਕੀ ਹਾਲਤ ਹੈ। ਜਦ ਦੇਸ਼ ਦੇ ਵੱਡੇ ਵੱਡੇ ਸਰਮਾਏਦਾਰਾਂ ਦਾ ਕਰਜ਼ ਸਰਕਾਰ ਮਾਫ਼ ਕਰ ਸਕਦੀ ਆ, ਫਿਰ ਸਾਡਾ ਕਿਉਂ ਨਹੀਂ ਕਰਦੀ? ਦੇਸ਼ ਨੂੰ ਵੱਡੇ ਵੱਡੇ ਧਨਾਢਾਂ ਨੇ ਲੁੱਟਿਆ, ਜੋ ਬਾਹਰਲੇ ਮੁਲਕਾਂ ਵਿੱਚ ਜਾ ਕੇ ਬੈਠ ਗਏ। ਉਹਨਾਂ ਤੇ ਕੋਈ ਕਾਰਵਾਈ ਨਹੀਂ, ਸਾਡੀ ਉਹ ਕੁਰਕੀ ਕਰਦੇ ਨੇ। ਧੰਨਾ ਬੋਲ ਕੇ ਹਟ ਗਿਆ ਸੀ। ਭੀੜ ਦੀ ਘੁਸਰ-ਮੁਸਰ ਵਿੱਚ ਸਰਕਾਰ ਦਾ ਕਿਸਾਨ ਵਿਰੋਧੀ ਚਿਹਰਾ ਸਾਹਮਣੇ ਆ ਗਿਆ ਸੀ। ਇਕੱਠ ਨੂੰ ਚੁੱਪ ਕਰਾਉਂਦਾ ਧੰਨਾ ਫੇਰ ਬੋਲਿਆ, ਭਰਾਵੋ, ਅੱਜ ਮਾਨਸੇ ਤਹਿਸੀਲ ਵਿੱਚ ਕਿਸਾਨਾਂ ਦਾ ਧਰਨਾ ਲੱਗਿਆ। ਜਿੰਨਾ ਚਿਰ ਮ੍ਰਿਤਕ ਕਿਸਾਨ ਦੇ ਕਰਜ਼ੇ ਤੇ ਲੀਕ ਨਹੀਂ ਬੱਝਦੀ ਤੇ ਪਰਿਵਾਰ ਨੂੰ ਦਸ ਲੱਖ ਰੁਪਈਆ ਅਤੇ ਇੱਕ ਜੀਅ ਨੂੰ ਸਰਕਾਰੀ ਨੌਕਰੀ ਨਹੀਂ ਮਿਲਦੀ, ਆਪਣਾ ਅੰਦੋਲਨ ਚੱਲਦਾ ਰਹੇਗਾ। ਭੀੜ ਗੱਲਾਂ ਕਰਦੀ ਖਿੰਡ ਗਈ ਤੇ ਧਰਨੇ ਤੇ ਜਾਣ ਵਾਲੇ ਬੰਦੇ ਉੱਥੇ ਰਹਿ ਗਏ ਸਨ। ਕਿਸਾਨ ਯੂਨੀਅਨ ਦੇ ਜ਼ੋਰ ਅੱਗੇ ਸਰਕਾਰ ਨੇ ਗੋਡੇ ਟੇਕ ਦਿੱਤੇ ਸਨ। ਮਾਨਸੇ ਵਾਲਾ ਧਰਨਾ ਕਿਸਾਨਾਂ ਨੇ ਜਿੱਤ ਲਿਆ ਸੀ। ਸਰਕਾਰ ਨੇ ਕਰਜ਼ੇ ਤੇ ਲੀਕ, ਦਸ ਲੱਖ ਰੁਪਈਆ ਤੇ ਇੱਕ ਸਰਕਾਰੀ ਨੌਕਰੀ ਦੇਣੀ ਮੰਨ ਲਈ ਸੀ। ਮਾਨਸਾ ਧਰਨੇ ਤੋਂ ਬਾਅਦ ਕੇਵਲ ਦੇ ਦਿਮਾਗ ਵਿੱਚ ਇਹ ਗੱਲ ਘਰ ਕਰ ਗਈ ਸੀ ਕਿ ਕਰਜ਼ੇ ਤੇ ਲੀਕ, ਦਸ ਲੱਖ ਰੁਪਈਆ, ਇੱਕ ਜੀਅ ਨੂੰ ਨੌਕਰੀ। ਦਿਨ ਰਾਤ ਸਿਰਫ ਕਰਜ਼ੇ ਤੇ ਲੀਕ, ਦਸ ਲੱਖ ਰੁਪਈਆ, ਇੱਕ ਜੀਅ ਨੂੰ ਨੌਕਰੀ ਉਸਦੇ ਕੰਨਾਂ ਵਿੱਚ ਗੂੰਜ ਰਿਹਾ ਸੀ। ਉਹ ਸਵੇਰੇ ਉੱਠਿਆ, ਮੁੰਡੇ ਦੇ ਮੂੰਹ ਤੇ ਹੱਥ ਫੇਰਿਆ। ਕੇਵਲ ਦੀ ਘਰਵਾਲੀ ਗੋਹਾ ਕੂੜਾ ਕਰ ਰਹੀ ਸੀ। ਉਹਦੇ ਵੱਲ ਵੇਖ ਕੇਵਲ ਨੇ ਨੀਵੀਂ ਪਾਈ ਤੇ ਬੀਹੀ ਪੈ ਗਿਆ। ਨਗਰ ਖੇੜੇ ਨੂੰ ਮੱਥਾ ਟੇਕ ਸਿੱਧਾ ਖੇਤ ਵੱਲ ਚਲਾ ਗਿਆ। ਕੋਠੇ ਦੁਆਲੇ ਖਾਲੀ ਪੁਰਾਣੀਆਂ ਸ਼ੀਸ਼ੀਆਂ ਵਿੱਚ ਉਹ ਦਵਾਈ ਦੇਖਣ ਲੱਗਾ। ਸ਼ੀਸ਼ੀ ਚੁੱਕਦਾ ਤੇ ਦੋ ਬੂੰਦਾਂ ਨਿਕਲ ਆਉਂਦੀਆਂ ਤੇ ਧਰਤੀ ਤੇ ਡੁੱਲ੍ਹ ਜਾਂਦੀਆਂ।
ਉਸਨੇ ਅੱਠ ਦਸ ਲੀਟਰ ਇਕੱਠੇ ਕੀਤੇ ਤੇ ਇੱਕ ਸ਼ੀਸ਼ੀ ਵਿੱਚ ਦਵਾਈ ਇਕੱਠਾ ਕਰਦਾ ਬੋਲਿਆ, ਜਹਾਨੋਂ ਕਿਹੜਾ ਸਾਲਾ ਸੌਖਾ ਜਾਇਆ ਜਾਂਦਾ, ਇਹਦੇ ਲਈ ਵੀ ਤਾਂ ਪੈਸੇ ਚਾਹੀਦੇ ਨੇ। ਜੇ ਗੱਡੀ ਥੱਲੇ ਆਉਣਾ ਹੋਵੇ ਤਾਂ ਅੱਠ ਦਸ ਮੀਲ ਭਾੜਾ ਖਰਚੋ, ਜੇ ਨਹਿਰ 'ਚ ਡੁੱਬਣਾ ਤਾਂ ਨੌ ਮੀਲ ਪੈਸੇ ਫੂਕੋ ਜਾਂ ਲੱਤਾਂ ਤੋੜੋ। ਆਹ ਦਵਾਈ ਕਹਿੰਦਾ ਚੁੱਪ ਕਰ ਗਿਆ ਤੇ ਉਸਨੇ ਗਾਲ੍ਹ ਕੱਢੀ। ਦਿਨ ਚੜ੍ਹ ਆਇਆ ਸੀ। ਮੋਟਰਾਂ ਵਾਲੀ ਲਾਈਟ ਵੀ ਅੱਜ ਨਹੀਂ ਆਈ ਸੀ। ਖੇਤ ਦਾ ਗੇੜਾ ਕੱਢਦਾ ਸਰਬਣ ਕੇਵਲ ਨੂੰ ਦੇਖ ਮੋਟਰ ਤੇ ਆ ਗਿਆ। ਮੰਜੇ ਕੋਲ ਪਏ ਦਵਾਈ ਵਾਲੇ ਲੀਟਰਾਂ ਨੂੰ ਦੇਖ ਉਹ ਬੋਲਿਆ, ਆਹ ਕੀ ਕੇਵਲਾ, ਕਿਵੇਂ ਇਕੱਠੇ ਕੀਤੇ ਨੇ ਖਾਲੀ ਡੱਬੇ? ਕੁਝ ਬੋਲਣ ਤੋਂ ਪਹਿਲਾਂ ਹੀ ਕੇਵਲ ਰੋ ਪਿਆ। ਉਸਨੇ ਆਪਣੀ ਸਾਰੀ ਕਬੀਲਦਾਰੀ ਦੋ ਪਲਾਂ ਵਿੱਚ ਹੀ ਸਰਬਣ ਨੂੰ ਦੱਸ ਦਿੱਤੀ। ਹੈ ਕਮਲਾ, ਹਾਰੇ 'ਚ ਮੂੰਹ ਦੇਵੇਂਗਾ ਤਾਂ ਮੂੰਹ ਆਪਣਾ ਹੀ ਕਾਲਾ ਹੋਊਗਾ, ਜਵਾਕਾਂ ਨੂੰ ਸਾਰੀ ਉਮਰ ਦੀ ਕਾਲਸ ਲਾਵੇਂਗਾ। ਕਿਸੇ ਨੇ ਰਿਸ਼ਤਾ ਨਹੀਂ ਕਰਨਾ, ਦੋ ਪੀੜ੍ਹੀਆਂ ਦਾਗ ਲਾਉਂਦਿਆਂ ਹੀ ਮੁੱਕ ਜਾਣਗੀਆਂ। ਕਹਿੰਦੇ ਨੇ ਉਸ ਨੂੰ ਮੰਜੇ ਤੇ ਨਾਲ ਬਿਠਾ ਲਿਆ। ਹੋਰ ਬਈ, ਹੀਲਾ ਨਹੀਂ ਕੋਈ? ਕੇਵਲ ਨੀਵੀਂ ਪਾ ਕੇ ਬੈਠਾ ਸੀ। ਦੇਖ ਲੈ, ਖੁਦਕੁਸ਼ੀ ਕਿਸੇ ਮਸਲੇ ਦਾ ਹੱਲ ਨਹੀਂ। ਤੂੰ ਲਾਹ ਕਰਜ਼ੇ ਦੀ Panjali ਮਨ ਤੋਂ, ਆਪਾਂ ਇਕੱਠੇ ਚੱਲਦੇ ਹਾਂ ਧਰਨੇ ਤੇ ਚੰਡੀਗੜ੍ਹ, ਉੱਥੇ ਲੱਗਿਆ ਹੋਇਆ। ਇੱਕੋ ਮੰਗ ਹੈ ਕਿਸਾਨਾਂ ਦੀ, ਕਰਜ਼ਾ ਕੁਰਕੀ ਖਤਮ, ਫਸਲ ਦੀ ਪੂਰੀ ਰਕਮ। ਆਪਾਂ ਲੈ ਕੇ ਮੁੜਾਂਗੇ ਦਿੱਲੀ ਵਾਂਗੂ। ਕਹਿੰਦੇ ਸਰਬਣ ਨੇ ਕੇਵਲ ਦਾ ਹੱਥ ਖੜ੍ਹਾ ਕੀਤਾ। ਕੇਵਲ ਨੇ ਅੱਖਾਂ ਪੂੰਝੀਆਂ ਤੇ ਮੰਜੇ ਤੇ ਖੜ੍ਹਾ ਹੋ ਕੇ ਨਾਅਰਾ ਲਾਇਆ, ਸਾਡੇ ਹੱਕ ਇੱਥੇ ਰੱਖ, kisanmajdurekta zindabaad। ਕਹਿੰਦਾ ਸਰਬਣ ਨਾਲ ਪਿੰਡ ਨੂੰ ਤੁਰ ਗਿਆ। ਧੰਨਵਾਦ ਜੀ।